ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਸਾਰਿਆਂ ਨੂੰ ਪਤਾ ਹੈ ਕਿ ਤਰਨਤਾਰਨ ਦਾ ਜਿਮਨੀ ਚੋਣਾਂ ਹੋ ਰਹੀਆਂ ਹੈ ਤੇ ਅਲੱਗ-ਅਲੱਗ ਸਿਆਸੀ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਹੈ। ਉੱਥੇ ਹੀ ਆਪਾਂ ਜੇ ਗੱਲ ਕਰੀਏ, ਜਿਮਨੀ ਚੋਣਾਂ ਦੇ ਵੇਲੇ ਕਾਂਗਰਸ ਪਾਰਟੀ ਦੇ ਪ੍ਧਾਨ ਰਾਜਾ ਵੜਿੰਗ ਜੀ ਦਾ ਇੱਕ ਬਿਆਨ ਆਇਆ, ਜਿਹੜਾ ਕਿ ਜਾਤੀਵਾਦ ਨੂੰ ਲੈ ਕੇ ਕੋਈ ਟਿੱਪਣੀਆਂ ਕਰ ਰਿਹਾ ਹੈ। ਉਸ ਮਸਲੇ ਤੇ ਆਪਾਂ ਗੱਲਬਾਤ ਕਰਨ ਨੂੰ ਪਹੁੰਚੇ ਆ। ਮੇਰੇ ਨਾਲ ਮੇਰੇ ਵੀਰ ਭੀਮ ਯੂਥ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ ਖਾਲੜਾ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਤੁਸੀਂ ਆਪਣੇ ਮ- ਅਹ ਮੂੰਹੋਂ ਇੱਕ ਵਾਰ ਨਾਮ, ਆਪਣੀ ਸੰਸਥਾ ਦਾ ਨਾਮ ਜ਼ਰੂਰ ਦੱਸੋ।
ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਧੰਨਵਾਦ ਕਰਦਾ, ਸਤਨਾਮ ਸਿੰਘ ਜੰਡ ਜੀ। ਮੇਰਾ ਨਾਮ ਜਸਪਾਲ ਸਿੰਘ ਖਾਲੜਾ ਔਰ ਸਾਡੀ ਭੀਮ ਯੂਥ ਫੈਡਰੇਸ਼ਨ ਰਜਿਸਟਰਡ ਪੰਜਾਬ, ਮੈਂ ਉਹਨਾਂ ਦੇ ਮਾਧਿਅਮ ਤੋਂ ਗੱਲ ਕਰ ਰਿਹਾ।
ਪ੍ਰਧਾਨ ਸਾਹਿਬ, ਜਿਮਣੀ ਚੋਣਾਂ ਦੇ ਵਿੱਚ ਕਾਫੀ ਪਾਰਟੀਆਂ ਗਰਮਾਈਆਂ ਪਈਆਂ, ਆਪੋ ਆਪਣਾ ਜ਼ੋਰ ਲਾ ਰਿਹਾ ਹੈ।
ਬਿਲਕੁਲ।
ਕੋਈ ਆਂਦਾ ਵੀ ਅਸੀਂ ਬਣ ਗਏ, ਕੋਈ ਆਂਦਾ ਅਸੀਂ ਬਣਦੇ।
ਬਿਲਕੁਲ ਜੀ।
ਜੋ ਲੰਮੇ ਸਮੇਂ ਤੋਂ ਦੇਖ ਰਹੇ ਕੋ ਚੱਲਦਾ ਆ ਰਿਹਾ।
ਬਿਲਕੁਲ ਜੀ, ਬਿਲਕੁਲ।
ਵੱਡੇ ਵੱਡੇ ਵਾਅਦੇ ਕਰਕੇ, ਵੱਡੀਆਂ ਵੱਡੀਆਂ ਟਿੱਪਣੀਆਂ ਕਰਕੇ ਆਪੋ ਆਪਣਾ ਅੱਜ ਕੋਈ ਕੁਰਸੀ ਤੇ ਬਹਿਣਾ ਚਾਹੁੰਦਾ ਹੈ।
ਬਿਲਕੁਲ ਜੀ।
ਅੱਜ ਕਾਂਗਰਸ ਦੇ ਪ੍ਰਧਾਨ ਵੱਲੋਂ ਇੱਕ ਥੋੜੇ ਦਿਨ ਪਹਿਲਾਂ ਇੱਕ ਬਿਆਨ ਆਉਂਦਾ ਹੈ ਕਿ ਸਰਦਾਰ ਬੂਟਾ ਸਿੰਘ ਜੀ ਤੇ ਉਹਨਾਂ ਟਿੱਪਣੀ ਕੀਤੀ ਹੈ।
ਹਾਂਜੀ
ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਤੇ ਇਸ ਚੀਜ਼ ਨੂੰ ਅਹ, ਵਿਚਰਦੇ ਜੇ, ਇਸ ਜਾਤੀਵਾਦ ਦੇ ਸਾਰੇ ਕ- ਅਹ, ਭਰਾਵਾਂ ਨਾਲ ਗੱਲਬਾਤ ਕਰਦੇ, ਪਰ ਇਸ ਬਿਆਨ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੰਡ ਜੀ, ਗੱਲ ਇਹ ਆ ਵੀ ਜਿੱਥੇ ਅੱਜ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ, ਉਹਦੇ ਵਿੱਚ ਸਾਰੇ ਹੀ ਲੀਡਰ ਆਪਣੇ ਪੱਬਾਂ ਭਾਰ ਨੇ, ਸਾਰੇ ਆਪੋ ਆਪਣੀ ਪਾਰਟੀ ਦਾ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ ਲੱਗੇ ਹੋਏ ਨੇ।
ਹੂੰ।
ਉੱਥੇ ਹੀ ਇੱਕ ਚੋਣ ਰੈਲੀ ਦੇ ਵਿੱਚ ਗੱਲਬਾਤ ਕਰਦਿਆਂ ਕਾਂਗਰਸ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ,
ਹੂੰ। ਬਿਲਕੁਲ।
ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ, ਪਰ ਉਹਨਾਂ ਨੇ ਜਿਹੜੀ ਇੱਕ ਅਨਪੜ੍ਹਤਾ ਜੀ ਵਾਲਾ ਬਿਆਨ ਦਿੱਤਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉੱਪਰ, ਉਹ ਮੇਰੇ ਹਿਸਾਬ ਨਾਲ ਤੇ ਇੱਕ ਬੜਾ ਨਿੰਦਨਯੋਗ ਸ਼ਬਦਾਵਲੀ ਬੋਲੀ ਉਹਨਾਂ ਨੇ।
ਹੂੰ।
ਉਹਨਾਂ ਨੇ ਕਿਹਾ ਵੀ ਇੱਕ ਮਜਬੀ ਸਿੱਖ ਬੂਟਾ ਸਿੰਘ, ਸਰਦਾਰ ਵੀ ਉਹਨਾਂ ਨੇ ਉਹਨਾਂ ਨਾਲ ਨਹੀਂ ਲਾਇਆ, ਜਿਹੜਾ ਕਿ ਪੱਠੇ ਪਾਉਣ ਵਾਲਾ ਸੀ, ਉਹਨੂੰ ਚੱਕ ਕੇ ਸਾਡੇ ਬੀਬਾ, ਸਾਡੀ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਲਾ ਦਿੱਤਾ।
ਨਹੀਂ ਲਾਇਆ।
ਬਾਕੀ ਕੋਈ ਇਹਦੇ ਵਿੱਚ ਅਹਿਸਾਨ ਨਹੀਂ ਕੀਤਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਅਨੁਸਾਰ ਉਹਨਾਂ ਦੀ ਬਦੌਲਤ ਉਹਨਾਂ ਨੂੰ ਸਰਦਾਰ ਬੂਟਾ ਸਿੰਘ ਜੀ ਨੂੰ ਏਡੇ ਵੱਡੇ ਮੁਕਾਮਾਂ ਤੱਕ ਪਹੁੰਚਣ ਦਾ ਮੌਕਾ ਮਿਲਿਆ।
ਕੋਈ ਕੋਈ ਕਾਬਲੀਅਤ ਹੈ ਤਾਂ ਹੀ ਲਾਇਆ।
ਉਹਨਾਂ ਵਿੱਚ ਬਹੁਤ ਵੱਡੀ ਕਾਬਲੀਅਤ, ਬਹੁਤ ਵੱਡੀ ਲਿਆਕਤ ਸੀ। ਉਹ ਇੱਕ ਬੜੇ ਪੜ੍ਹੇ ਲਿਖੇ ਤੇ ਸੂਝਵਾਨ ਵਿਅਕਤੀ ਸਨ। ਸਭ ਤੋਂ ਪਹਿਲਾਂ ਇੱਕ ਤੁਹਾਡੇ ਵਾਂਗ ਪੱਤਰਕਾਰ ਵੀ ਰਹੇ ਸੀ, ਲੇਖ ਵੀ ਲਿਖਦੇ ਸੀ। ਜਦੋਂ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਏ, ਉਹ ਇੱਕ ਟੀਚਰ ਸਨ, ਠੀਕ ਹੈ ਜੀ। ਉਹ ਅੱਠ ਵਾਰ ਕੈਬਨਿਟ ਮੰਤਰੀ ਵੀ ਰਹੇ,
ਬਿਲਕੁਲ।
ਠੀਕ ਹੈ ਜੀ, ਰਾਜਪਾਲ ਵੀ ਰਹੇ, ਗਵਰਨਰ ਵੀ ਰਹੇ। ਵੱਖ-ਵੱਖ ਅਹੁਦਿਆਂ ਦੇ ਉੱਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸੇਵਾਵਾਂ ਦਿੱਤੀਆਂ। ਪਰ ਜਿਹੜੀ ਗੱਲ ਅੱਜ ਰਾਜਾ ਵੜਿੰਗ ਨੇ ਉਹਨਾਂ ਵਾਸਤੇ ਉਹਨਾਂ ਵਾਸਤੇ ਕੋਈ ਯੋਗ ਸ਼ਬਦ ਨਹੀਂ ਵਰਤੇ, ਕੋਈ ਸਤਿਕਾਰਯੋਗ ਸ਼ਬਦ ਨਹੀਂ ਵਰਤੇ, ਇੱਕ ਆਮ ਜਿਹੇ ਤਰੀਕੇ ਨਾਲ ਕਹਿ ਦਿੱਤਾ ਕਿ ਉਹ ਪੱਠੇ ਪਾਉਣ ਵਾਲਾ ਸੀ। ਜੰਡ ਜੀ, ਪੱਠੇ ਕੌਣ ਨਹੀਂ ਪਾਉਂਦਾ? ਪੱਠੇ ਪਾਉਣੇ ਕੋਈ ਮਾੜੀ ਗੱਲ ਨਹੀਂ। ਇਹ ਜਿਹੜਾ ਰਾਜਾ ਵੜਿੰਗ ਆ, ਖੁਦ ਕਿਸਾਨ ਭਾਈਚਾਰੇ ਨਾਲ ਸੰਬੰਧ ਰੱਖਦਾ, ਕੀ ਇਹਨਾਂ ਕਦੀ ਪੱਠੇ ਨਹੀਂ ਪਾਏ?
ਕੀ ਇਹੋ ਜਿਹੇ ਬਿਆਨਬਾਜ਼ੀ ਕਰਕੇ ਫਿਰ ਸਿਆਸਤ ਖੇਡਣਾ ਹੈ ਚੰਗੀ ਗੱਲ ਹੈ?
ਜੰਡ ਜੀ, ਵੈਸੇ ਤਾਂ ਪਤਾ ਕੀ ਸੀ, ਇੱਕ ਮਜਬੀ ਸਿੱਖ ਪਰਿਵਾਰ ਨੂੰ ਪ੍ਰੇਰਿਤ ਕਰਨ ਆਇਆ ਸੀ ਪਰਿਵਾਰਾਂ ਨੂੰ ਕਿ ਵੇਖੋ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਸਨ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਬਣਾਇਆ, ਪਰ ਉਹਦੇ ਵਾਸਤੇ ਯੋਗ ਸ਼ਬਦ ਨਹੀਂ ਵਰਤ ਸਕਿਆ, ਜਿਹਦੇ ਵਾਸਤੇ ਕਿ ਸਾਰੇ ਹੀ ਮਜਬੀ ਸਿੱਖ ਪਰਿਵਾਰ, ਵਾਲਮੀਕ ਪਰਿਵਾਰਾਂ ਦੇ ਵਿੱਚ ਇੱਕ ਬਹੁਤ ਘਟੀਆ ਜੀ ਸ਼ਬਦਾਵਲੀ ਵਰਤ ਗਿਆ, ਜਿਹੜੀ ਕਿ ਇਹਨੇ ਇਹ ਗੱਲ ਚੰਗੀ ਨਹੀਂ ਕੀਤੀ ਤੇ ਉਹਨਾਂ ਦੇ ਮਨਾਂ ਦੇ ਵਿੱਚ ਦੁੱਖ ਪ੍ਰਗਟ ਕਰ ਗਿਆ।
ਹੂੰ
ਉਹਨਾਂ ਦਾ ਮਨ ਇਸ ਵਕਤ ਦੁਖੀ ਕਰ ਗਿਆ। ਜਿੱਥੇ ਉਹਨਾਂ ਨੇ ਇਹਨਾਂ ਨੇ ਖੁਸ਼ ਕਰਨਾ ਸੀ, ਉੱਥੇ ਖੁਸ਼ ਕਰਨ ਦੀ ਬਜਾਏ ਦੁਖੀ ਕਰ ਗਿਆ, ਗਲਤ ਬੋਲ ਕੇ ਕਿ ਇੱਕ
ਤੁਹਾਡੇ ਜਥੇਬੰਦੀਆਂ ਵੱਲੋਂ, ਤੁਹਾਡੇ ਭਾਈਚਾਰੇ ਵੱਲੋਂ ਕਿਹੜੀਆਂ ਕਿਹੜੇ ਜਿਹੜੇ ਇੱਥੇ ਇਹਦੇ ਅਹ, ਜਿਹੜਾ ਰਾਜਾ ਵੜਿੰਗ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਦੇ ਵਾਸਤੇ ਮੰਗ ਕੀਤੀ ਗਈ, ਕਿੱਥੋਂ ਕਿੱਥੋਂ ਤੱਕ ਗੱਲ ਕੀਤੀ ਗਈ?
ਜੰਡ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਆ ਕਿ ਭਾਵੇਂ ਕਿ ਇਹਨੇ ਮਾਫੀ ਮੰਗ ਲਈ ਆ, ਪਰ ਕੀ ਇੱਕ ਪਾਸੇ ਮਾਫੀ ਮੰਗ ਲੈਣੀ, ਇੱਕ ਪਾਸੇ ਗਲਤ ਗੱਲ ਕਰ ਦੇਣੀ, ਟਾਰਗੇਟ ਕਰ ਦੇਣਾ ਕਿਸੇ ਕੌਮ ਨੂੰ, ਤੇ ਇੱਕ ਪਾਸੇ ਮਾਫੀ ਮੰਗ ਲੈਣੀ, ਇਹ ਕਿੱਡੀ ਕੁ ਗੱਲ ਚਾਹੀਦੀ ਹੈ?
ਬਿਲਕੁਲ,
ਮੈਂ ਤਾਂ ਕਹਿੰਦਾ ਕਾਂ ਮਾਰ ਕੇ ਟੰਗ।
ਪਹਿਲਾਂ ਨਾਮ ਬੋਲੋ ਸ਼ਬਦ ਆ ਨਾ ਇਹੋ ਜਿਹੇ, ਵੀ ਮਾਫੀ ਮੰਗਣੀ ਪੈ ਜੇ।
ਹਾਂ ਬਿਲਕੁਲ ਬਿਲਕੁਲ ਜੀ, ਉਹ ਸ਼ਬਦ ਹੀ ਸ਼ਬਦ ਹੀ ਅਸੀਂ ਇਹੋ ਜਿਹੇ ਨਾ ਬੋਲੀਏ ਕਿ ਜਿਹਦੇ ਨਾਲ ਸਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ।
ਵੋਟਾਂ ਮੰਗਣੀਆਂ ਕਿਸ ਤਰੀਕੇ ਨਾਲ ਮੰਗੋ। ਤੁਹਾਨੂੰ ਲੱਗਦਾ ਨਹੀਂ ਪਹਿਲੋਂ ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਹੱਥ ਜੋੜਦੇ ਆ, ਸਿਰ ਵੀ ਝੁਕਾਉਂਦੇ ਆ, ਪਰ ਜਦੋਂ ਵੋਟਾਂ ਪੈ ਜਾਂਦੀਆਂ, ਕੁਰਸੀਆਂ ਮਿਲ ਜਾਂਦੀਆਂ ਇਹਨਾਂ ਨੂੰ ਲੋਕਾਂ ਨੂੰ, ਤੇ ਉਦੋਂ ਮੁੜ ਕੇ ਭਜਾਉਂਦੇ ਆ ਗਾੜੀ ਗਾੜੀ, ਹਨਾ?
ਜੰਡ ਜੀ, ਬਿਲਕੁਲ ਬਿਲਕੁਲ ਜੀ, ਉਦੋਂ ਫਿਰ ਇਹ ਤੇ ਇੱਕ ਬੜੀ ਵੱਡੀ ਤਰਾਸਦੀ ਆ ਕਿ ਲੀਡਰਾਂ ਦੀ ਕਿ ਜਦੋਂ ਤੁਸੀਂ ਜਿੱਤ ਜਾਂਦੇ ਜੇ, ਤੁਹਾਨੂੰ ਲੋਕੀ ਮਾਣ ਸਤਿਕਾਰ ਦਿੰਦੇ ਆ ਇੰਨਾ ਵੱਡਾ, ਫਿਰ ਤੁਸੀਂ ਵੀ ਲੋਕਾਂ ਨੂੰ ਮਾਣ ਸਤਿਕਾਰ ਦਿਆ ਕਰੋ ਨਾ।
ਕਹਿੰਦੇ ਪਰ ਕਿਤੇ ਨਾ ਕਿਤੇ ਜਸਪਾਲ ਸਿੰਘ ਜੀ, ਅਹ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹਨਾਂ ਦਾ ਵੀ ਕਿਤੇ ਨਾ ਬਿਆਨ ਆਉਂਦਾ ਸੀ ਕਿ ਜਿਹੜੇ ਆ ਇਹਨੂੰ ਟਾਰਗੇਟ ਸਿੱਧਾ ਨਾ ਲਾਏ ਕਰਦੇ ਕਿ ਕਾਕਾ ਤੇਰੀ ਜਿਹੜੀ ਮੇਰੇ ਕੋਲ ਫਾਈਲ ਪਈ ਆ ਬੱਸਾਂ ਦੀ, ਉਹਦੇ ਬਾਰੇ ਕੀ ਖਿਆਲ ਆ?
ਹਾਂਜੀ
ਕਿਉਂਕਿ ਕਾਫੀ ਰੌਲਾ ਪਿਆ ਸੀ ਕਿ ਇਹਨਾਂ ਘੁਟਾਲੇ ਕੀਤੇ ਆ।
ਬਿਲਕੁਲ ਜੀ, ਜਦੋਂ ਇਹਨਾਂ ਦੇ ਹੱਥ 'ਚ ਕੁਝ ਹੁੰਦਾ ਹੈ ਤੇ ਉਦੋਂ ਘੁਟਾਲੇ ਕਰਦੇ ਹੀ ਕਰਦੇ ਆ।
ਤੇ ਜੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਕਿਹਾ ਸੀ ਵੀ ਫਾਈਲ ਪਈ ਆ ਤੇ ਉਹਨਾਂ ਕੋਲ ਪਈ ਆ, ਉਹ ਜਦੋਂ ਸਮਾਂ ਆਉਣ ਤੇ ਤੇ ਉਹ ਵੀ ਕਾਰਵਾਈ ਕਰਨਗੇ ਤੇ ਕਾਰਵਾਈ ਕਰਨ ਵੀ ਦੇਣੀ ਚਾਹੀਦੀ ਹੈ।
ਨਹੀਂ, ਉੱਥੇ ਕਿਉਂ ਨਹੀਂ ਬੋਲੇ ਜਿਹੜੇ ਟਿੱਪਣੀਆਂ ਕਰਦੇ ਆ ਜਾਂ ਮਰੇ ਤੇ ਟਿੱਪਣੀਆਂ ਕਰ ਦੇਣੀਆਂ ਹਨਾ, ਉੱਥੇ ਕਿਉਂ ਟਿੱਪਣੀਆਂ ਕੀਤੀ?
ਹਾਂ, ਜਿੱਥੋਂ ਇਹ ਜਦੋਂ ਇਹ ਉਹਨਾਂ ਨੇ ਇਹ ਗੱਲ ਕਹੀ ਵੀ ਉਦੋਂ ਕਿਉਂ ਨਹੀਂ ਇਹ ਉਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਜਾ ਕੇ, ਉਦੋਂ ਵੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਸੀ।
ਕਿਉਂਕਿ ਆਪਾਂ ਜਿਸ ਮੌਕੇ ਦੀ ਸਰਕਾਰਾਂ ਵੱਲੋਂ ਟਿੱਪਣੀਆਂ ਕਰ ਰਿਹਾ, ਕੋਈ ਕਾਜ ਗਲਤ ਕੀਤਾ ਫੇਰ ਹੀ ਆ। ਕਿਤੇ ਨਾ ਕਿਤੇ ਪਿੱਛੇ ਤੁਸੀਂ ਵੇਖਿਆ ਹੋਊਗਾ ਕਿ ਇੱਕ ਰੌਲਾ ਪਿਆ ਸੀ ਇਹਨਾਂ ਵੱਲੋਂ ਜੀ ਦਰਜੀ ਦੇ ਪੈਸੇ ਨਹੀਂ ਦਿੱਤੇ।
ਵੇਖੋ ਜੀ, ਇਹ ਵੇਖ ਲਓ ਕਿਹੋ ਜਿਹੀਆਂ ਗੱਲਾਂ ਹਨਾ, ਤੇ ਕਿਹੋ ਜਿਹੇ ਲੋਕ ਪੰਜਾਬ ਦੇ ਪ੍ਰਧਾਨ ਬਣੇ ਫਿਰਦੇ ਆ, ਜਿਹੜੇ ਇੱਕ ਆਮ ਵਿਚਾਰੇ ਕਿਰਤੀ ਇਨਸਾਨ ਆ, ਜਿਹਨੇ ਕੋਈ ਆਪਣੇ ਸਾਰੀ ਐਨਰਜੀ ਲਾ ਕੇ ਸੂਟ ਬਣਾਉਂਦੇ ਆ ਹਨਾ, ਕਿੰਨੀ ਮਿਹਨਤ ਦੇ ਨਾਲ, ਤੇ ਉਸ ਬੰਦੇ ਤੇ ਅਸੀਂ ਪੈਸੇ ਨਾ ਦਈਏ, ਇੱਕ ਵੱਡੇ ਐਡੇ ਵੱਡੇ ਰੁਤਬੇ ਤੇ ਹੁੰਦੇ ਹੋਏ ਉਹਦੇ ਨਾਲ ਇਹੋ ਜਿਹਾ ਕੁਝ ਕਰੀਏ ਤੇ ਫਿਰ ਇਹ ਮੇਰੇ ਹਿਸਾਬ ਨਾਲ ਤੇ ਬਹੁਤ ਨਿੰਦਣਯੋਗ ਹੈ, ਇਹ ਇੱਕ ਵਧੀਆ ਗੱਲ ਨਹੀਂ ਗੀ।
ਪ੍ਰਧਾਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਰਾਜਾ ਵੜਿੰਗ ਜੀ ਨੇ ਬਿਆਨ ਦਿੱਤਾ ਜਾਤੀਵਾਦ ਨੂੰ ਲੈ ਕੇ, ਤੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਹੋ ਸਕਦਾ ਵੀ ਸਿਆਸਤ ਬੜਾ ਕੁਝ ਕਰਾ ਕਰਦੀ ਹੈ, ਇਹ ਆਪਣਾ ਕੋਈ ਰਾਹ ਸਾਫ਼ ਕਰਨ ਡਿਆ ਹੋਵੇ, ਇੱਧਰ ਖਤਮ ਕਰਨ ਡਿਆ ਹੋਵੇ ਤੇ ਹੋਰ ਕਿਤੇ ਬੰਨੇ ਆਪਣਾ ਰਾਹ ਬਣਾਉਣ ਡਿਆ, ਮੈਂ ਉੱਧਰ ਜਾ ਕੇ ਪਾਸਾ ਮਾਰ ਜਾ, ਹੋ ਸਕਦਾ ਇਹ ਬਿਆਨਬਾਜ਼ੀ ਤੋਂ ਲੱਗਦਾ ਨਹੀਂ?
ਬਿਲਕੁਲ ਜੀ। ਵੇਖੋ ਜੰਡ ਸਾਹਿਬ, ਇਹ ਤੇ ਮਾਨਸਿਕਤਾ ਹੈ ਕਿਸੇ ਦੀ ਹਨਾ, ਉਹ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਜਗ੍ਹਾ ਹਰਾਉਣ ਵਾਲੀਆਂ ਗੱਲਾਂ ਕਰ ਰਿਹਾ।
ਹੂੰ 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 ਕਿਉਂਕਿ ਬਿਆਨਬਾਜ਼ੀ ਜਿਹੜੀ ਕਰਨੀ ਆ ਬੜੀ ਔਖੀ ਆ, ਜਦੋਂ ਇਹੋ ਜਿਹਾ ਉਹਦਾ ਫਿਰ ਜਦੋਂ ਬਿਆਨ ਮੂੰਹ ਉਹਦਾ ਆਪਾਂ ਕੱਢ ਦੇਣਾ, ਪਰ ਉਹ ਵਿਰੋਧ ਜਦੋਂ ਹੁੰਦਾ ਉਦੋਂ ਬਾਅਦ ਮਾਫੀ ਮੰਗ ਜਾਣੀ, ਤੇ ਕਿਤੇ ਨਾ ਕਿਤੇ ਹੋ ਸਕਦਾ ਕਿ ਇਹੋ ਜਿਹੀ ਬਿਆਨਬਾਜ਼ੀ ਅਗਲਾ ਹਵਾ 'ਚ ਆਉਂਦਾ ਹੋਵੇ ਜਾਂ ਮੇਰਾ ਦੂਜੀ ਪਾਰਟੀ ਵਿੱਚ ਰਾਹ ਬਣਾਉਣ ਡਿਆ ਹੋਵੇ, ਇੱਧਰ ਖਤਮ ਕਰਨ ਡਿਆ ਹੋਵੇ।
ਜੰਡ ਬਾਜੀ, ਹਾਂ ਜੰਡ ਜੀ, ਇਹ ਇਹ ਵੀ ਹੋ ਸਕਦਾ ਉਹਦੀ ਮਾਨਸਿਕਤਾ, ਉਹਦੀ ਸੋਚ ਆ, ਇਹ ਵੇਲੇ ਇਸ ਤੇ ਇਧਰੋਂ ਥੋੜਾ ਚਾਹੁੰਦਾ ਹੋਵੇ ਵੀ ਮੇਰਾ ਕਿਰਕਰੀ ਹੋ ਜੇ ਮਸਾ ਤੇ ਉਧਰਲੇ ਬੰਨੇ ਮੈਂ ਤੇ ਹੋਰ ਬੰਨੇ ਸ਼ਿਫਟ ਕਰ ਜਾਵਾਂ।
ਹੂੰ ਕਿਉਂਕਿ ਸਿਆਸਤ ਸਿਆਸਤ 'ਚ ਕੋਈ ਸਮਝ ਹੀ ਨਹੀਂ ਸਕਿਆ ਜਾਂਦਾ।
ਸਿਆਸਤ ਦੇ ਵਿੱਚ ਕੋਈ ਸਮਝ ਨਹੀਂ ਲੱਗਦੀ। ਬਾਕੀ ਇਹ ਘਟੀਆ ਮਾਨਸਿਕਤਾ ਵਾਲਾ ਇਹਨਾਂ ਨੇ ਇੱਕ ਵਿਹਾਰ ਕੀਤਾ ਰਾਜਾ ਵੜਿੰਗ ਜੀ ਨੇ, ਇਹਨਾਂ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਕਿਸੇ ਰੰਗ ਦੇ ਉੱਤੇ ਭੇਦਭਾਵ ਕਰਨਾ, ਕਿਉਂਕਿ ਸਾਡੇ ਗੁਰੂ ਮਹਾਰਾਜ ਨਹੀਂ ਕਰਕੇ ਗਏ।
ਹੂੰ ਨਹੀਂ।
ਗੁਰੂ ਮਹਾਰਾਜ ਨੇ ਸਾਡੇ ਨੇ ਇੱਕੇ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸਾਰਿਆਂ ਨੂੰ। ਜੇ ਉਹਨਾਂ ਨੇ ਕੀਤਾ ਤੇ ਕੀ ਅਸੀਂ ਗੁਰੂਆਂ ਤੋਂ ਵੱਡੇ ਹੋ ਗਏ ਆ ਕਿ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ? ਕਿਸੇ ਦੀ ਜਾਤ ਦੇ ਉੱਤੇ ਇਹੋ ਜਿਹਾ ਕਿੰਤੂ ਪਰਿੰਤੂ ਕਰਨਾ ਇੱਕ ਬੜੀ ਘਿਨਾਉਣੀ ਜੀ ਗੱਲ ਕਰ ਗਿਆ ਇਹ ਰਾਜਾ ਵੜਿੰਗ।
ਜਾਤ ਜਾਤ ਨੂੰ ਵੋਟਾਂ ਸਰਕਾਰਾਂ ਦੇ ਇਹਨਾਂ ਸਿਰਾਂ 'ਤੇ ਬਣਦੀ, ਜਿਹੜੀ ਜਾਤੀਆਂ ਦੀ ਗੱਲਾਂ ਕਰਦੇ ਆ, ਨੀਵੀਂ ਜਾਤੀ ਦੀ ਗੱਲ ਕਰਦੇ ਆ, ਕੋਈ ਨੀਵੀਂ ਨਹੀਂ ਆ, ਗੁਰੂ ਮਹਾਰਾਜ ਸਾਹਿਬ ਇੱਕ ਸਮਝਿਆ ਸੀ, ਪਰ ਇਹਨਾਂ ਦੀਆਂ ਦੋ ਵੋਟਾਂ ਤੇ ਆਮ ਘਰ ਜਿਹਦੇ ਘਰ ਤੇ ਕੋਈ ਛੋਟਾ ਮੋਟਾ ਮਕਾਨ ਹੈ ਚਰੇ ਦਾ ਜਾਂ ਕੋਈ ਕਿਸੇ ਮਾੜੇ ਮੋੜ ਮਕਾਨ 'ਚ ਬੈਠਾ, ਉਹਦੀਆਂ ਦਸ ਦਸ ਵੋਟਾਂ ਤੇ ਉਹਨਾਂ ਦੇ ਵੋਟਾਂ ਬਣ ਕੇ ਉਹਨਾਂ ਦੇ ਉਲਟਾ ਟਿੱਪਣੀਆਂ ਲਾ ਰਹੇ।
ਵੇਖੋ ਜੀ, ਹਾਂਜੀ ਹਾਂਜੀ ਬਿਲਕੁਲ ਜੰਡ ਜੀ, ਪਚਾਸੀ ਪਰਸੈਂਟ ਨੂੰ ਅੱਜ ਪ੍ਰਤਾੜਿਤ ਕੀਤਾ ਜਾ ਰਿਹਾ, ਜਿਨ੍ਹਾਂ ਦੀਆਂ ਕਿ ਸਭ ਤੋਂ ਜ਼ਿਆਦੀਆਂ ਵੋਟਾਂ, ਤੇ ਪੰਦਰਾਂ ਪਰਸੈਂਟ ਉਹਦੇ ਉੱਤੇ ਰਾਜ ਕਰ ਰਿਹਾ, ਪੰਦਰਾਂ ਪਰਸੈਂਟ ਰਾਜ ਕਰ ਰਿਹਾ ਪਚਾਸੀ ਪਰਸੈਂਟ ਦੀਆਂ ਵੋਟਾਂ ਲੈ ਕੇ।
ਹੂੰ ਵੋਟਾਂ ਹੂੰ
ਪਰ ਵੋਟਾਂ ਲੈਣ ਦੇ ਬਾਵਜੂਦ ਹੀ ਉਹਨਾਂ ਨੂੰ ਕੋਈ ਸਤਿਕਾਰ ਨਹੀਂ ਦਿੱਤਾ ਜਾਂਦਾ, ਕੋਈ ਮਾਣ ਨਹੀਂ ਦਿੱਤਾ ਜਾਂਦਾ। ਉਲਟਾ ਉਹਨਾਂ ਨੂੰ ਨਫ਼ਰਤ ਕੀਤੀ ਜਾਂਦੀ ਹੈ, ਉਲਟਾ ਉਹਨਾਂ ਦੇ ਵਿਰੁੱਧ ਬੋਲਿਆ ਜਾਂਦਾ ਹੈ, ਰੰਗ ਦੇ ਵਿਰੁੱਧ ਬੋਲਿਆ ਜਾਂਦਾ, ਜਾਤ ਬਰਾਦਰੀ ਦੇ ਵਿਰੁੱਧ ਬੋਲਿਆ ਜਾਂਦਾ। ਪਰ ਮੈਨੂੰ ਸਮਝ ਨਹੀਂ ਆਉਂਦੀ ਕਾਰਨ ਕੀ ਆ, ਇਹ ਕੀ ਹੈ? ਕਿਤੇ ਨਾ ਕਿਤੇ ਧੌਣ ਦੇ ਵਿੱਚ ਕਿੱਲੇ ਇਹਨਾਂ ਲੋਕਾਂ ਦੇ।
ਸਿਆਸਤ ਖੇਡਦੇ ਆ ਜੀ, ਸਿਆਸਤ ਮਾੜੇ ਲੋਕਾਂ ਦੇ ਖੇਡਣ ਆਉਂਦੇ, ਬਾਹਰ ਕੁਝ ਹੋਰ
ਸਿਆਸਤ ਖੇਡਦੇ ਆ, ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ, ਬਾਹਰ ਕੁਝ ਹੋਰ ਆ। ਉਹ ਕਿਤੇ ਮਾੜੀ ਕਿਸਮਤ ਨੂੰ ਫਿਰ ਜੋ ਅੰਦਰ ਬੰਦਾ ਸੋਚਦਾ ਉਹ ਬਾਹਰ ਵੀ ਆ ਜਾਂਦਾ।
ਬਾਹਰ ਆ ਜਾਂਦੇ।
ਇਸ ਤਰ੍ਹਾਂ ਹੀ ਰਾਜਾ ਵੜਿੰਗ ਦੇ ਜ਼ਬਾਨ ਦੇ ਵਿੱਚੋਂ, ਹਾਂ, ਰਾਜੇ ਵੜਿੰਗ ਦੇ ਦਿਮਾਗ ਦੇ ਵਿੱਚ ਕੋਈ ਹੋਰ ਚੱਲ ਰਿਹਾ ਸੀ, ਅੰਦਰ ਕੁਝ ਹੋਰ ਚੱਲ ਰਿਹਾ ਸੀ, ਬਾਹਰ ਕੁਝ ਹੋਰ ਚੱਲ ਰਿਹਾ ਸੀ, ਤੇ ਉਹ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਬਜਾਏ ਹਰਾਉਣ ਦੀਆਂ ਗੱਲਾਂ ਕਰ ਗਿਆ।
ਪਰਮਾਤਮਾ ਕਰਾਉਂਦਾ ਜੋ, ਪਰ ਮਾੜੀ ਗੱਲ ਹੈ ਨਾ। ਬਾਕੀ ਕਿਤੇ ਨਾ ਕਿਤੇ ਅਸਰ ਹੋਊ ਇਹਨਾਂ ਚੀਜ਼ਾਂ ਦਾ।
ਹਾਂਜੀ ਬਿਲਕੁਲ। ਸਮਾਜ ਵੇਖੋ ਜੰਡ ਜੀ, ਅੱਜ ਪਹਿਲੀਆਂ ਗੱਲਾਂ ਨਹੀਂ ਰਹਿ ਗਈਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਮਾਜ ਪੂਰਾ ਜਾਗਦਾ ਹੈ, ਸਮਾਜ ਇੰਨਾ ਸੁੱਤਾ ਨਹੀਂ ਹੈਗਾ ਕਿ ਇਹਨਾਂ ਦੀਆਂ ਗੱਲਾਂ ਜਿਹੜੀਆਂ ਹਵਾ ਦੇ ਇੱਕ ਨੂੰ ਇੱਕ ਲੋਕ ਸਿਆਣੇ, ਲੋਕ ਸਮਝਦੇ ਆ ਕਿ ਕਿਹੜਾ ਲੀਡਰ ਕੀ ਬੋਲ ਗਿਆ ਸਾਡੇ ਵਾਸਤੇ।
ਲੋਕ ਲੋਕ ਸਿਆਣੇ ਹੋ ਗਏ, ਪੱਕੀ ਗੱਲ ਹੈ।
ਹਾਂ ਬਿਲਕੁਲ। ਅੱਜ ਅੱਜ ਜਿਹੜੇ ਸਮਾਜ ਤੁਸੀਂ ਆੜੀ ਹੁਣ ਚੋਣ ਜਿਮਨੀ ਚੋਣ ਦੇ ਵਿੱਚ, ਇਹਦੇ ਵਿੱਚ ਤੁਸੀਂ ਰਿਜ਼ਲਟ ਵੇਖ ਲਿਓ ਕਿ ਇਹਦੇ ਵਿੱਚ ਕੀ ਰਿਜ਼ਲਟ ਹੋਊਗਾ।
ਹੂੰ ਬਿਲਕੁਲ।
ਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਫਿਰ ਹਾਂਜੀ ਨਾ ਹੀ ਨਾ, ਜੇ ਲੋਕੀ ਜੇ ਲੋਕ ਸਿਆਣ ਸਿਆਣੇ ਨਾ ਹੋਏ ਤੇ ਫਿਰ ਨਹੀਂ ਹੋਣੇ।
ਤੇ ਲੋਕਾਂ ਨੂੰ ਸਿਆਣੇ ਹੋਣਾ ਹੀ ਪੈਣਾ, ਨਹੀਂ ਤੇ ਫਿਰ ਮਸਲੇ ਹੱਲ ਨਹੀਂ ਹੋਣੇ। ਅਸੀਂ ਜਾਗਰੂਕ ਹੋਵਾਂਗੇ ਮੈਂ ਮਸਲੇ ਹੱਲ।
ਮੈਂ ਤੇ ਕਹਿੰਦਾ ਜਿਹੜੇ ਥੋੜ੍ਹੇ ਬਹੁਤੇ ਸੁੱਤੇ ਆ ਉਹ ਵੀ ਹੋਣ। ਬਾਕੀ ਸਾਡੇ ਸਮਾਜ ਦੇ ਜਿਹੜੀਆਂ ਜਥੇਬੰਦੀਆਂ ਸਾਰੀਆਂ ਸਤਿਕਾਰਯੋਗ ਆ, ਸਾਰਿਆਂ ਜਥੇਬੰਦੀਆਂ ਦੇ ਵਿੱਚ ਸਾਡੇ ਵੱਡੇ ਵੱਡੇ ਲੀਡਰ ਨੇ ਜਿਹੜੇ, ਹਾਂ, ਜਿਹੜੇ ਅੱਜ ਜਿਨ੍ਹਾਂ ਨੇ ਅੱਜ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਇਹ ਰਾਜੇ ਵੜਿੰਗ ਤੇ ਪਰਚਾ ਹੋਇਆ, ਜਿਨ੍ਹਾਂ ਨੇ ਸਮੇਂ ਨੂੰ ਉਸੇ ਵੇਲੇ ਚੁੱਕਿਆ ਤੇ ਆਪ ਆਪਣੀ ਕੌਮ ਦੇ ਨਾਲ ਆ ਕੇ ਖੜ ਗਏ।
ਸਤਿਕਾਰ ਹੈ ਸਾਰਿਆਂ ਲਈ। ਹੂੰ ਉੱਠਣਾ ਵੀ ਚਾਹੀਦਾ, ਗਲਤ ਕਿਉਂ ਕਵੇ ਕੋਈ, ਸਿਆਸਤ ਲੜੋ ਜੀ
ਬਿਲਕੁਲ ਬਿਲਕੁਲ ਜੀ। ਸਾਡੇ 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 ਸੰਤ ਸਮਾਈ ਸੰਤ ਸਿਪਾਹੀ ਸਮਾਜ ਦੇ ਪ੍ਰਧਾਨ ਨੇ ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਹਦੇ ਵਿੱਚ। ਹੋਰ ਵੀ ਸਾਡੇ ਸਮਾਜ ਦੇ ਜਿੰਨੇ ਵੀ ਸਾਡੇ ਸਮਾਜ ਦੀਆਂ ਜਥੇਬੰਦੀਆਂ, ਸਾਰਿਆਂ ਨੇ ਵੱਡਾ ਯੋਗਦਾਨ ਪਾ ਕੇ ਤੇ ਇਹਦੇ ਉੱਤੇ ਪਰਚਾ ਕਰਾਇਆ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਆਪਾਂ ਇੱਥੇ ਹੀ ਰੁਕਣਾ ਨਹੀਂ, ਇਹ ਇਹਨਾਂ ਨੂੰ ਆਪਾਂ ਸਜ਼ਾ ਵੀ ਦਿਵਾਉਣੀ ਆ ਬਣਦੀ।
ਸਮਾਜ ਨੂੰ ਪ੍ਰਤੀ, ਪੰਜਾਬ ਦੇ ਦਰਦ ਪ੍ਰਤੀ ਕੀ ਮੈਸੇਜ ਦੇਣਾ ਚਾਹੁੰਦੇ ਜੇ? ਕੀ ਇਹ ਤੇ ਕੋਈ ਕਾਰਵਾਈ ਹੋਈ ਹੈ?
ਮੈਂ ਤਾਂ ਜੰਡ ਜੀ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜੀ, ਉਹਨਾਂ ਨੇ ਇਹਨਾਂ ਦੇ ਉੱਤੇ ਐਕਸ਼ਨ ਲੈ ਲਿਆ ਤੇ ਉਹਨਾਂ ਨੇ ਇਹਨਾਂ ਦੇ ਉੱਤੇ ਪਰਚਾ ਕੱਟ ਦਿੱਤਾ ਹੈ।
ਹੂੰ ਅੱਛਾ ਜੀ। ਹੂੰ
ਤੇ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸਮਾਜ ਵੱਲੋਂ ਕਿ ਉਹਨਾਂ ਨੇ ਜੇ ਇਹਨਾਂ ਨੇ ਗਲਤ ਕੀਤੀ ਸੀ ਤੇ ਉਹਨਾਂ ਨੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ।
ਹੂੰ
ਪਰ ਸਮਾਜ ਨੂੰ ਓਨਾ ਚਿਰ ਸ਼ਾਂਤੀ ਨਹੀਂ ਆਊਗੀ ਜਿੰਨਾ ਚਿਰ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ। ਇਹਨੂੰ ਫੜ ਕੇ ਅਰੈਸਟ ਕੀਤਾ ਜਾਵੇ। ਤੇ ਸਾਡੀ ਵੱਡੀ ਇੱਕ ਬੇਨਤੀ ਆ ਕਾਂਗਰਸ ਹਾਈ ਕਮਾਂਡ ਅੱਗੇ ਕਿ ਇਹਨਾਂ ਨੂੰ ਪੰਜਾਬ ਦੇ ਅਹੁਦੇ ਤੋਂ ਲਾਹ ਕੇ, ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਲਾਹ ਕੇ ਕੋਈ ਯੋਗ ਤੇ ਕੋਈ ਪੜ੍ਹਿਆ ਲਿਖਿਆ ਚੰਗੀ ਉੱਚੀ ਤੇ ਸੁੱਚੀ ਸੋਚ ਵਾਲਾ ਇਨਸਾਨ ਨੂੰ ਪੰਜਾਬ ਪ੍ਰਧਾਨ ਬਣਾਉਣਾ ਚਾਹੀਦਾ, ਜਦ ਕਿ ਇਹੋ ਜਿਹੇ ਅਨਪੜ੍ਹ ਬੰਦੇ ਨੂੰ ਨਹੀਂ ਬਣਾਉਣਾ ਚਾਹੀਦਾ।
ਹੂੰ ਹੂੰ ਪ੍ਰਧਾਨ ਸਾਹਿਬ, ਤੁਸੀਂ ਵੀ ਵਿਚਰਦੇ ਜੇ ਲੋਕਾਂ ਵਾਸਤੇ, ਇਹਨਾਂ ਨੇ ਕੀ ਕੀਤਾ, ਭਾਵੇਂ ਕੋਈ ਮੌਜੂਦਾ ਸਰਕਾਰ ਹੈ ਜਾਂ ਮੈਂ ਪਿੱਛੇ ਆਪਾਂ ਇਸ ਮੁੱਦੇ ਤੋਂ ਥੋੜਾ ਪਿੱਛੇ ਹਟ ਕੇ ਵੇਖੀਏ, ਬੜੇ ਲੰਮੇ ਸਮੇਂ ਤੋਂ ਪਝੱਤਰ ਸਾਲ ਹੋ ਗਏ, ਆਮ ਲੋਕਾਂ ਵਾਸਤੇ ਕੀ ਕੀਤਾ ਹੈ?
ਅੱਜ ਤੱਕ ਪਝੱਤਰ ਸਾਲ ਤੋਂ ਜਿੰਨੀਆਂ ਵੀ ਸਰਕਾਰਾਂ ਬਣੀਆਂ ਹੈ, ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਗਏ। ਕੁਝ ਕਿਸੇ ਨੂੰ ਬੇਰੁਜ਼ਗਾਰੀ, ਕਿਸੇ ਆਮ ਲੋਕ ਨੂੰ ਕੋਈ ਨੌਕਰੀਆਂ ਦਾ ਜੋ ਇਹੋ ਜਿਹਾ ਇਹਨਾਂ ਕੀ ਕੀਤਾ ਵੀ?
ਜੰਡ ਜੀ, ਜਿਹੜਾ ਸੰਵਿਧਾਨ ਲਿਖਿਆ ਸੀ ਨਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ, ਉਹ ਤਾਂ ਬਹੁਤ ਵਧੀਆ ਲਿਖਿਆ ਸੀ, ਪਰ ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਹੋ ਰਿਹਾ।
ਹੂੰ ਹੂੰ
ਤੁਸੀਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਵੇਖੋ ਕਿੰਨੀ ਇਮਾਨਦਾਰੀ ਨਾਲ ਕੰਮ ਹੋ ਰਿਹਾ, ਤੇ ਸਾਡਾ ਸੰਵਿਧਾਨ ਵੀ ਜਿਹੜਾ ਉਹਨਾਂ ਵਰਗਾ ਹੀ ਆ, ਪਰ ਸੰਵਿਧਾਨ ਦੇ ਅਨੁਸਾਰ ਜਿਹੜਾ ਕੋਈ ਵੀ ਪਾਰਟੀ ਜਿੱਤ ਜਾਂਦੀ ਹੈ, ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਕਰਦੀ।
ਹੂੰ
ਪ੍ਰਜਾ ਨੂੰ, ਲੋਕਾਂ ਨੂੰ ਜਿਹੜੀਆਂ ਸੁੱਖ ਸੁਵਿਧਾ ਦੇਣੀਆਂ ਸੀ, ਉਹ ਕੋਈ ਵੀ ਨਹੀਂ ਦਿੰਦੀ, ਭੁੱਲ ਜਾਂਦੀ ਹੈ ਮੁੜ ਕੇ। ਪਰ ਇਸ ਵਾਸਤੇ ਅੱਜ ਗਲੀਆਂ ਨਾਲੀਆਂ ਤੋਂ ਉੱਪਰ ਨਹੀਂ ਉੱਠੇ ਜਾਂਦੇ। ਇੰਨਾ ਸਮਾਂ ਹੋਣ ਦੇ ਬਾਵਜੂਦ ਵੀ ਸਾਡੇ ਪੰਜਾਬ ਦੇ ਲੋਕਾਂ ਦੀਆਂ ਗਲੀਆਂ ਨਾਲੀਆਂ ਨਹੀਂ ਸਵਾਰੀਆਂ ਗਈਆਂ। ਜੇ ਕੋਈ ਗਰੀਬ ਆ, ਉਹਦੇ ਕੱਚੇ ਕੋਠੇ ਆ, ਉਹਦੇ ਕੱਚੇ ਕੋਠੇ ਪੱਕੇ ਹੀ ਨਹੀਂ ਹੋ ਸਕੇ, ਵਾਅਦੇ ਕਰ ਜਾਂਦੇ ਆ ਇਸ ਵਕਤ।
ਕਾਗਜ਼ੀ ਕਾਰਵਾਈ ਕਰ ਜਾਂਦੇ ਆ, ਪਤਾ ਨਹੀਂ ਗੋਲਮਾਲ ਕਰ ਜਾਂਦੇ, ਕੀ ਕਰਦੇ।
ਹਾਂ, ਕਾਗਜ਼ੀ ਕਾਗਜ਼ੀ ਕਾਰਵਾਈ ਦੇ ਵਿੱਚ ਬਿਆਨਬਾਜ਼ੀ ਹੋ ਜਾਂਦੀ ਆ। ਹੁਣ ਵੇਖੋ ਪਿੱਛੇ ਕਿੰਨਾ ਆਹ ਕਾਗਜ਼ ਭਰ ਦਿਓ, ਆਹ ਫਾਰਮ ਭਰ ਦਿਓ, ਤੈਨੂੰ ਕੱਚਿਆਂ ਕੋਠੇ ਤੋਂ ਪੱਕੇ ਹੋ ਜਾਣਗੇ, ਤੇ ਲੋਕ ਵਿਚਾਰੇ ਮਾਰੇ ਮਾਰੇ ਫਿਰਦੇ ਆ। ਬੜੀ ਇੱਕ ਤਰਾਸਦੀ ਦੀ ਗੱਲ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਜਾਣਾ ਤੇ ਸਰਕਾਰਾਂ ਬਣਾ ਜਾਣੀਆਂ।
ਤੁਸੀਂ ਭਲਾਈ ਦੇ ਕੰਮਾਂ ਵਿੱਚ ਵਿਚਰਦੇ ਜੇ ਇਲਾਕੇ ਦੇ ਵਿੱਚ, ਕੀ ਆਮ ਜਨਤਾ ਨੂੰ ਜਿਹੜੇ ਇਹਨਾਂ ਪਿੱਛੇ ਲੱਗ ਕੇ ਅਸੀਂ ਆਪਣੇ ਵਿੱਚ ਭਾਈਚਾਰਾ ਖਰਾਬ ਕਰ ਲੈਂਦੇ, ਇਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹ ਜੰਡ ਜੀ, ਮੈਂ ਤੇ ਬੇਨਤੀ ਇਹੋ ਕਰੂੰਗਾ ਕਿ ਵੋਟਾਂ ਆਉਂਦੀਆਂ ਰਹੀਆਂ ਤੇ ਵੋਟਾਂ ਆਉਂਦੀਆਂ ਰਹਿਣੀਆਂ, ਪਰ ਆਪਾਂ ਹਰ ਪਾਰਟੀ ਸਤਿਕਾਰਯੋਗ ਹੈ, ਹਰ ਕੋਈ ਬੰਦਾ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਜੁੜਿਆ ਸੀ, ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਪਾਰਟੀ ਦੇ ਵਿੱਚ ਬੰਦੇ ਮਾੜੇ ਹੋ ਸਕਦੇ ਆ।
ਹੂੰ ਹੂੰ
ਠੀਕ ਹੈ ਜੀ। ਹੁਣ ਕਾਂਗਰਸ ਪਾਰਟੀ ਆ, ਕੋਈ ਪਾਰਟੀ ਦੀ ਮਾੜੀ, ਪਾਰਟੀ ਦਾ ਬੰਦਾ ਗਿਆਨ ਬਿਆਨ ਗਲਤ ਦੇ ਜਾਂਦਾ, ਫਿਰ ਕੀ ਕਰ ਸਕਦੇ ਆ, ਹਨਾ?
ਹੂੰ
ਇਸ ਤਰ੍ਹਾਂ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਕਿ ਨੌਜਵਾਨ ਵੀਰਾਂ ਨੂੰ ਕਹਿਣਾ ਕਿ ਜਦੋਂ ਇਲੈਕਸ਼ਨ ਆਉਂਦੀ ਆ, ਆਪਣਾ ਭਾਈਚਾਰਾ ਬਣਾ ਕੇ ਰੱਖੋ। ਭਰਾ ਭਰਾ ਦੇ ਨਾਲ ਲੜਦਾ ਰਹਿੰਦਾ ਉਸ ਵੇਲੇ, ਪਰ ਨਹੀਂ, ਠੀਕ ਹੈ, ਆਪੋ ਆਪਣੀ ਪਾਰਟੀ ਦੇ ਵਿੱਚ ਆਪੋ ਆਪਣਾ ਕੋਈ ਵਰਕ ਕਰੋ ਜਿਹੜਾ ਕਰ ਸਕਦੇ ਆ, ਪਰ ਉਸ ਵੇਲੇ ਆਪਣੇ ਭਾਈਚਾਰਿਆਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀ ਦੂਰੀ ਪਾ ਲੈਣੀ, ਇਹ ਬੜੀ ਬੜੀ ਮਾੜੀ ਗੱਲ ਆ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰਾਂ ਬਣ ਕੇ ਚੱਲ ਜਾਂਦੀਆਂ।
ਹੂੰ ਬਿਲਕੁਲ ਪ੍ਰਧਾਨ ਜੀ, ਜਿਸ ਤਰ੍ਹਾਂ ਬਿਲਕੁਲ, ਕਿਉਂਕਿ ਸਿਆਸਤ ਕਰੋ, ਜਿੱਥੇ ਵੀ ਆ ਆਪਣੀਆਂ ਚੋਣਾਂ ਲੜੋ, ਜੀ ਸਦਕੇ ਲੜੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਜੀ।
ਵੋਟਾਂ ਲੋਕ ਸਿਆਣੇ ਹੋ ਗਏ ਆ, ਆਪ ਹੀ ਸੋਚਣਾ ਪਾਉਣਗੇ, ਪਰ ਕਿਸੇ ਤੇ ਜਾਤੀਵਾਦ ਟਿੱਪਣੀਆਂ ਕਰਨੀਆਂ ਉਹ ਮਾੜੀ ਗੱਲ ਆ।
ਹਾਂਜੀ ਹਾਂਜੀ,
ਜੇ ਕੋਈ ਗੱਲ ਹੈਗੀ ਆ, ਮੌਜੂਦਾ ਸਰਕਾਰ ਆ, ਮੌਜੂਦਾ ਕੋਈ ਹੈਗਾ ਇਨਸਾਨ ਨਾਲ ਜਿਹਦੇ ਨਾਲ ਉਹਦੇ ਨਾਲ ਬਹਿ ਕੇ ਗੱਲ ਕੀਤੀ ਜਾ ਸਕਦੀ ਹੈ, ਪਰ ਲੋਕਾਂ ਨੂੰ ਭੜਕਾਊ ਸ਼ਬਦ ਦੇ ਕੇ ਇਹੋ ਜਿਹੇ ਬਿਆਨਬਾਜ਼ੀ ਕਰਨੇ ਇਹ ਕੋਈ ਸ਼ੋਭਾ ਨਹੀਂ ਦਿੰਦਾ।
ਬਿਲਕੁਲ ਜੀ।
ਆਪਣੇ ਨਾਲ ਭੀਮ ਯੂਥ ਫੈਡਰੇਸ਼ਨ ਦੇ ਪ- ਪੰਜਾਬ ਪ੍ਰਧਾਨ ਸਰਦਾਰ ਜਸਪਾਲ ਸਿੰਘ ਖਾਲੜਾ ਜੀ ਮੌਜੂਦ ਹੈ, ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਬਹੁਤ ਬਹੁਤ ਧੰਨਵਾਦ ਜਸਪਾਲ ਸਿੰਘ ਜੀ, ਤੇ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਹੈ ਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਜੰਡ ਜੀ, ਆਪ ਜੀ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।